ਤੇ ਮੈਨੂੰ ਮੈਨੂੰ ਨਾ ਕਿਸੇ ਨੂੰ ਕੰਮ ਨਹੀਂ ਮੇਰੇ ਤੋਂ ਕਿਹਾ ਜਾਂਦਾ ਵੀ ਯਾਰ ਕਿਹਨੂੰ ਕਵਾਂ ਕਿਹਨੂੰ ਨਹੀਂ। ਹਜੇ ਕੰਮ ਕੋਈ ਮੇਰਾ ਨਹੀਂ ਹੁੰਦਾ, ਕੰਮ ਕਿਸੇ ਦਾ ਹੀ ਹੁੰਦਾ। ਪਰ ਇੱਕ ਆਦਤ ਇੱਕ ਬਣੀ ਹੋਈ ਹੈ ਨਾ ਚੌਧਰ ਵਾਲੀ ਵੀ, ਕਿਉਂਕਿ ਫੋਨ ਤੇ ਕੰਮ ਹੁੰਦੇ ਸਾਰੇ। ਤੇ ਅੱਜ ਦੇ ਟਾਈਮ ਮੈਂ ਕਿਹਾ ਯਾਰ ਆਮ ਆਦਮੀ ਆ, ਮੇਰੀ ਤਾਂ ਹਜੇ ਕਿਸੇ ਨਾਲ ਬਣਦੀ ਨਹੀਂ, ਤੇ ਕੋਈ ਕੰਮ ਐਸਾ ਸੀ, ਪੰਜਾਬ ਦਾ ਹੀ ਕੰਮ ਸੀ, ਮੈਂ ਕਿਹਨੂੰ ਕਵਾਂ? ਮੈਂ ਸੋਨੀਆ ਨੂੰ ਕਿਹਾ। ਸੋਨੀਆ ਨੇ ਨਾਲੋਂ ਨਾਲ ਸਟੈਂਡ ਲੈ ਕੇ, ਤੇ ਉਸ ਤੋਂ ਬਾਅਦ ਮੈਂ ਸੋਨੀਆ ਨੂੰ ਫਿਰ ਫੋਨ ਕਰਤਾ। ਮੈਂ ਕਿਹਾ ਸੋਨੀਆ, ਆਪਾਂ ਇੱਕ ਪੱਖ ਦੀ ਗੱਲ ਸੁਣੀ ਹੈ ਨਾ, ਦੂਜੇ ਦੀ ਨਹੀਂ ਸੁਣੀ, ਆਪਾਂ ਗਲਤ ਤਾਂ ਨਹੀਂ ਕੋਈ ਕਰਦੇ ਪਏ? ਤੇ ਇਹ ਕਹਿੰਦੀ ਮਨਕੀਰਤ ਹੁਣ ਤੂੰ ਮੈਨੂੰ ਫਸਾ ਕੇ, ਕਹਿੰਦੀ ਚੱਲ ਮੈਂ ਉੱਥੇ ਕਹਿ ਦਿੰਨੀ ਆ ਵੀ ਆਹ ਮਨਕੀਰਤ ਰਾਹੀਂ ਮੈਂ ਆਹ ਕੰਮ ਫੜਿਆ। ਮੈਂ ਕਿਹਾ ਮੇਰਾ ਮੂੰਹ ਨਾ ਕਹੀਂ। ਸੋ ਹੀ ਇਜ਼ ਆਪਣਾ, ਸ਼ੀ ਇਜ਼ ਘੈਂਟ, ਬਹੁਤ ਘੈਂਟ ਮੇਰੀ ਫਰੈਂਡ ਆ, ਤੇ ਮਰਦੇ ਦਮ ਤੱਕ ਯਾਰੀ ਰਹੂਗੀ, ਮਰਦੇ ਦਮ ਤੱਕ। ਤੇ ਮੈਂ ਸੋਨੀਆ ਨੂੰ ਕਹਿੰਦਾ ਵੀ ਛੇਤੀ ਛੇਤੀ ਵਿਆਹ ਕਰਾ, ਤੇਰੇ ਵਿਆਹ ਦੇ ਭੰਗੜਾ ਭੂੰਗੜਾ ਪਾਈਏ, ਠੀਕ ਆ? ਚੜ੍ਹਦੀ ਕਲਾ ਬਾਬਾ।
ਆਮ ਆਦਮੀ ਪਾਰਟੀ ਦੇ
ਨਹੀਂ ਖਾੜੇ ਇਹਦੇ ਵਾਸਤੇ ਬਹੁਤ ਬਹੁਤ ਵਧੀਆ। ਮੈਂ ਇਹਦੇ ਬਾਰੇ ਜਿੰਨੀ ਤਾਰੀਫ ਕਰਾਂ ਓਨੀ ਘੱਟ ਆ। ਤੁਸੀਂ ਲਾ ਲਓ ਅੰਦੋਲਨ ਚ, ਕਿਸਾਨ ਅੰਦੋਲਨ ਚ ਪਹਿਲੀ ਕੁੜੀ ਆ ਜਿਹੜੀ ਟਰਾਲੀਆਂ ਤੇ, ਜਿਹੜੀ ਕਿਸਾਨਾਂ ਬੀਬੀਆਂ ਚ ਤੇ ਹਨਾ ਐਪਰੀਸ਼ੀਏਟ। ਇੱਥੇ ਪੰਜਾਬ 'ਚ ਕੀ ਗੱਲ, ਜਦੋਂ ਬੰਦਾ ਮਰ ਜਾਂਦਾ ਉਦੋਂ ਐਪਰੀਸ਼ੀਏਟ ਕਰਦੇ ਆ, ਜਿੰਦੇ ਨੂੰ ਐਪਰੀਸ਼ੀਏਟ ਨਹੀਂ ਕਰਦੇ। ਪਰ ਬਹੁਤ ਸੋਹਣਾ ਕੰਮ ਕਰ ਰਹੀ ਆ, ਹਜੇ ਨਹੀਂ ਤੈਨੂੰ ਐਪਰੀਸ਼ੀਏਟ ਜੀਂਦੇ ਜੀ ਵੀ ਤੂੰ ਹੋਣਾ, ਠੀਕ ਆ? ਚੜ੍ਹਦੀ ਕਲਾ।